ਹਾਂਜੀ ਯਾਰ, ਕੀ ਹਾਲ ਚਾਲ ਹੈ ਹਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਲਓ ਜੀ, ਵੱਡੇ ਬੱਚਿਆਂ ਨੂੰ ਉਡਾ ਕੇ ਤੇ ਆਹ ਬੱਚੇ ਸਾਰੇ ਇਹਨਾਂ ਨੂੰ ਤੇ ਖੁਰਾਕ ਦੇ ਕੇ ਸਰੋਂ ਤੇ ਇੱਥੇ ਪਾਤੇ ਆ। ਅੱਜ ਆ ਝਾਲਰ ਵਾਲਾ ਵੀ ਛੱਡਾ ਹੀ ਥੋੜ੍ਹਾ ਜਿਹਾ ਹਨਾ ਖੁੱਲ੍ਹਾ ਤਾਂ ਵਾਲੀ ਛਤਰੀ ਤੇ, ਤੇ ਵਧੀਆ ਬੈਠਾ ਰਿਹਾ, ਮਾੜਾ ਮਾੜਾ ਉੱਡ ਬਹਿੰਦਾ ਰਿਹਾ। ਤੇ ਹੁਣ ਇਹਨੂੰ ਆਪਾਂ ਦੁਬਾਰਾ ਨਹੀਂ ਛੇੜਦੇ ਕਿਉਂਕਿ ਦੂਜੇ ਬੱਚੇ ਆਉਣਗੇ ਫਿਰ ਹਨਾ। ਹੁਣ ਤੁਹਾਨੂੰ ਮੈਂ ਖੁੱਡ ਵਾਲੇ ਕਬੂਤਰ ਵੀ ਦਿਖਾਉਣਾ, ਜਿਹੜਾ ਬਿਮਾਰ ਹੋ ਗਿਆ ਨਾ ਕਬੂਤਰ ਉਹ ਵੀ ਦਿਖਾਉਣਾ। ਬਾਕੀ ਆਹ ਦੇਖ ਲਓ, ਬੱਚਾ ਬਹੁਤ ਵੱਡਾ ਹੋ ਗਿਆ ਇਹ ਵੀ। ਹੋਰ ਤਾਂ ਕਿਸੇ ਨੇ ਨਹੀਂ ਕੱਢੇ ਬੱਚੇ, ਸ਼ਾਖੀ ਵੀ ਕੱਢੂਗੀ ਹਜੇ ਰੋਕ ਕੇ। ਉਹ ਬਿਨਾਂ ਆਂਡਿਆਂ ਤੇ ਬੈਠੀ ਇੱਧਰ ਆ ਕੇ ਬੈਠ, ਤੇ ਉਹਨਾਂ ਨੇ ਵੀ ਆਂਡੇ ਰੱਖ ਲਏ ਹਨਾ, ਇਹਨਾਂ ਦੇ ਬੱਚੇ ਕੱਢਣ ਵਾਲੇ। ਤੇ ਉਹ ਵਾਲੀ ਕਬੂਤਰੀ ਹੈ। ਬਾਕੀ ਇਹਨਾਂ ਦਾ ਬੱਚਾ ਵੀ ਬਹੁਤ ਵੱਡਾ ਹੋ ਗਿਆ ਹਨਾ। ਦਰਵਾਜ਼ਾ ਲਾ ਲੈਂਦਾ ਮੈਂ, ਫਿਰ ਤੁਹਾਨੂੰ ਦਿਖਾਉਣਾ। ਇਹ ਚੱਕੋ ਜੀ। ਹਾਂ ਵੀ ਕਿੱਡਾ ਕਾ ਬੱਚਾ ਵਾਹ ਵੱਡਾ ਹੋ ਗਿਆ, ਲੈ ਖੁਰਾਕ ਦਿੱਤੀ ਵੀ ਯਾਰ। ਠੀਕ ਹੈ ਜੀ। ਉਦੋਂ ਬਾਅਦ ਇਹਨਾਂ ਨੇ ਹਜੇ ਨਹੀਂ ਕੱਢਿਆ ਲੱਗਦਾ, ਕਿ ਕੱਢ ਲਿਆ? ਨਹੀਂ, ਹਜੇ ਨਹੀਂ ਕੱਢਿਆ। ਤਰੇੜ ਤਰੂੜ ਇੱਧਰ ਹਾਂ ਕੱਢ ਲਏ ਬੱਚੇ? ਨਹੀਂ ਯਾਰ, ਹਜੇ ਨਹੀਂ ਇਹਨੇ ਵੀ ਕੱਢੇ। ਬਾਕੀ ਇੱਧਰ ਤਾਂ ਆਪਾਂ ਜੋੜਾ ਹੀ ਛੱਡਤਾ, ਇਹਨੇ ਵੀ ਨਹੀਂ ਕੱਢੇ ਹਜੇ, ਆਂਡਾ ਹੀ ਇਹਦੇ ਕੋਲੇ ਵੀ। ਚਲੋ ਬਾਹਰ ਚੱਲ ਕੇ ਦਿਖਾਉਂਦੇ ਤੁਹਾਨੂੰ ਦੂਜੇ ਕਬੂਤਰ ਇੱਧਰਲੇ। ਇਹਨਾਂ ਦਾ ਕੁੰਡਾ ਠੋਕ ਦੇਗੇ। ਹੁਣ ਤੁਹਾਨੂੰ ਇੱਧਰਲਾ ਮਾਹੌਲ ਦਿਖਾਉਂਦੇ ਸਾਰਾ ਵੀ ਜਾਨਵਰ ਕਿਵੇਂ ਸੈੱਟ ਬੈਟ ਆ। ਆ ਪਈ ਹੈ ਸਰੋਂ ਇਹਨਾਂ ਦੀ ਖਲਾਰੀ ਵੀ ਹਨਾ ਥੋੜੀ ਮੋਟੀ। ਬਾਕੀ ਨਾ ਤਾਂ ਹਜੇ ਡੱਬੀ ਨੇ ਇੱਧਰ ਬੱਚੇ ਕੱਢਿਆ ਦੇ ਉੱਠ ਖੜੀ। ਆਹ ਜੋੜੀ ਐਂ ਲੱਗੀ ਵੀ ਇਹਨਾਂ ਨੇ ਤਾਂ ਆਂਡੇ ਉਂਡੇ ਸ਼ਾਇਦ ਹੀ ਧਰਨ। ਬਾਕੀ ਆਹ ਜੋੜੀ ਵੀ ਧਰੂਗੀ, ਆਹ ਵਾਲੀ ਜਿਹੜੀ ਉਧਰੋਂ ਚੱਕ ਕੇ ਛੱਡੀ ਉਹ ਬੈਠੀ ਕਬੂਤਰੀ, ਤੇ ਉਹਨਾਂ ਦੇ ਵੀ ਦੁਬਾਰਾ ਆਂਡੇ ਧਰਨ ਵਾਲੇ ਆ ਪਜਾਮਾ ਮੌਜੀ ਦੇ। ਬਾਕੀ ਡੱਬੀ ਦੇ ਆਂਡੇ ਦਾ ਸੈੱਟ ਆ ਹਨਾ। ਇਹਨਾਂ ਨੂੰ ਨਾ ਕੁੱਜੀਆਂ ਭਰ ਕੇ ਰੱਖ ਦਈਏ ਆਪਾਂ ਇੱਥੇ ਬਾਹਰ। ਇਹਨਾਂ ਨੂੰ ਕੁੰਡਾ ਹੀ ਲਾ ਦੇਣਾ ਟਾਈਮ, ਜਦੋਂ ਬੱਚੇ ਬੱਚੇ ਛੱਡੇ ਨਾ ਉਦੋਂ ਬਾਹਰ ਕੱਢ ਲਾਂਗੇ, ਹਜੇ ਨਹੀਂ ਬਾਹਰ ਕੱਢਦੇ ਆਪਾਂ। ਸਰੋਂ ਦੀ ਬਾਲਟੀ ਵੀ ਆ ਵੀ ਲਿਆਂਦੀ ਪਈ ਹੈ ਬੱਚਿਆਂ ਨੂੰ ਹਨਾ, ਸਰੋਂ ਦੇਤੀ ਸੀਗੀ ਤੇ ਕੁੱਜੀਆਂ ਆਹ ਪਈਆਂ ਭਰ ਦਿੰਦੇ ਇਹਨਾਂ ਨੂੰ ਦੋਨਾਂ ਨੂੰ। ਬਾਲਟੀ ਚੱਕ ਇੱਧਰ ਕਰ ਲੈਂਦੇ, ਕੁੱਜੀਆਂ ਦੋਨੇ ਇੱਥੇ ਰੱਖ ਕੇ ਭਰ ਦਿੰਦੇ। ਇਹ ਆਲੋ ਜੀ, ਲਓ ਜੀ, ਇਹ 'ਚ ਹੀ ਪਾ ਦਿੰਦੇ ਸਾਰਾ ਪਾਣੀ। ਇੱਕ ਭਰ ਕੇ ਇੱਥੇ ਰੱਖ ਲੈਂਦੇ ਸੇਫਟੀ ਲਈ, ਜਿਵੇਂ ਕਿ ਦੁਬਾਰਾ ਚਾਹੀਦਾ ਹਨਾ ਉਦੋਂ ਵਰਤ ਲੈਂਦੇ। ਬੱਚਿਆਂ ਨੂੰ ਦੁਬਾਰਾ ਕਈ ਵਾਰ ਦਾਣੇ ਦੇਣੇ ਪੈਂਦੇ ਆ ਛੋਟੇ ਕਰਕੇ। ਇੱਕ ਇਹਨਾਂ ਦੇ ਫਿਰ ਧੁੱਪੇ ਬਿਠਾਉਣਾ ਮਾੜਾ ਮੋਟਾ ਹਨਾ, ਪਾਣੀ ਵੀ ਖਤਮ ਹੋ ਜਾਂਦਾ। ਆਹ ਬੈਠੇ ਸਾਰੀ ਗੈਂਗ।
ਤੇ ਬਾਕੀ ਉਹ ਉੱਡੇ ਫਿਰਦੇ ਬੱਚੇ ਵੀ ਆਪਣੇ, ਆਵੇ ਜਾਂਦਾ ਢਿੱਡ ਡੋਰੀ ਵਾਲਾ, ਬਾਕੀ ਸਾਰੇ ਉੱਚੇ ਹੀ ਆ। ਪੱਲੇ ਵਾਲਾ ਵੀ ਆ ਗਿਆ, ਕਾਲ ਕਾਂਤਰਾ ਤੇ ਦੂਜਾ ਪਤਾ ਨਹੀਂ ਕਿੱਧਰ ਚੱਲ ਗਏ। ਹੁਣ ਇਹਨੂੰ ਰੱਖ ਦਿੰਦੇ ਆ ਪਹਿਲਾਂ ਅੰਦਰ, ਇਹ ਤੇ ਦੇ ਦਿੰਦੇ ਇੱਧਰ ਦੀ ਢੱਕਣ। ਚੱਕੋ ਜੀ, ਦੂਜੀ ਗੁੱਜੀ ਇੱਧਰਲੇ ਕਬੂਤਰਾਂ ਨੂੰ ਰੱਖ ਦਿੰਦੇ ਆ। ਇਹਨਾਂ ਨੂੰ ਆਪਾਂ ਹਜੇ ਨਹੀਂ ਛੱਡਦੇ, ਜਦੋਂ ਬੱਚੇ ਆ ਗਏ ਨਾ ਉੱਡ ਕੇ ਵੱਡੇ, ਉਦੋਂ ਸਾਰਿਆਂ ਨੂੰ ਤਾੜ ਦਿੰਦਾ ਹੁੰਦਾ ਮੈਂ। ਇਹ ਆ ਲਓ, ਪੀ ਲਓ ਵੀ, ਪੀ ਲਓ ਪੀ ਲਓ ਪੀ ਲਓ ਪੀ ਲਓ। ਚੱਕੋ ਜੀ। ਲਓ ਜੀ, ਥੱਲੇ ਆ ਗਏ। ਹੁਣ ਤੁਹਾਨੂੰ ਦਿਖਾਉਣਾ ਮੈਂ ਕਿਹੜਾ ਆਪਣਾ ਕਬੂਤਰ ਬਿਮਾਰ ਆ। ਇਹ ਤੋਤਿਆਂ ਵਾਲਾ ਆ ਵੀਰਾ, ਇਹਦੇ ਨਾ ਮੂੰਹ ਪੱਕਿਆ ਸੀਗਾ, ਹੁਣ ਤਾਂ ਆਪਾਂ ਲਾਤੀ ਇਹਦੇ ਮਤਲਬ ਗਲੈਸਰੀਨ ਵੀ ਲਾਤੀ, ਗੋਲੀਆਂ ਗਾਲੀਆਂ ਵੀ ਤੇ ਹੁਣ ਤਾਂ ਠੀਕ ਆ, ਐਕਟਿਵ ਆ ਪੂਰਾ। ਆ ਦੇਖੋ ਡਰਦਾ ਵੀ ਐ ਤਾਂ। ਆਹ ਇਹਦੀ ਕਬੂਤਰੀ ਵੀ ਨਾਲ ਇੱਥੇ ਲਿਆ ਕੇ ਛੱਡਤੀ ਹੈ, ਤਾਂ ਛੱਡਤੀ ਵੀ ਜੀ ਲੱਗਿਆ ਰਹੂਗਾ ਹਨਾ। ਤੇ ਬਾਕੀ ਇੱਧਰ ਪਾਣੀ ਜਿਹਾ ਡੋਲਦੀ ਹੈ ਇਹਨਾਂ ਦਾ। ਇਹਨਾਂ ਦਾ ਦਿਖਾਉਂਦੇ ਤੁਹਾਨੂੰ ਪ੍ਰੋਸੈਸ, ਕੀ ਕਹਿੰਦੇ ਆ ਇਹ ਆਂਡੇ ਉਂਡੇ। ਇੱਧਰਲੀ ਤਾਂ ਖਰਾਬ ਹੀ ਆ, ਇਹਦੇ ਕੱਢਣ ਵਾਲੇ ਬੱਚੇ ਬੈਠੀ ਰਹਿੰਦੇ ਨੇ, ਡਿਸਟਰਬ ਆਪਾਂ ਨਹੀਂ ਕਰਦੇ ਹਨਾ। ਆਂਡਾ ਇੱਕ ਥੱਲੇ ਲਿਆ ਨੇ। ਲਓ ਜੀ, ਮੰਜਾ ਡਾਹ ਕੇ ਆਪਾਂ ਬਹਿ ਗਏ, ਇੱਥੇ ਪੈ ਗਏ। ਹੁਣ ਤੁਹਾਨੂੰ ਦਿਖਾਉਣਾ ਬੱਚੇ ਕਿਹੜੇ ਕਿਹੜੇ ਕਿੱਧਰ ਫਿਰਦੇ ਆ। ਪੱਲੇ ਵਾਲਾ ਆ ਗਿਆ, ਹੋ ਜਾਂਦਾ। ਢਿੱਡ ਟੌਰੀ ਵਾਲਾ ਵੀ ਹੈਗਾ ਵਾ ਤੇ ਡੰਡਿਆਂ ਵਾਲਾ ਨਾ ਤਾਂ ਡੰਡਿਆਂ ਵਾਲਾ ਮੈਨੂੰ ਤਾਂ ਦੀਂਹਦਾ ਹੀ ਨਹੀਂ। ਡੰਡਿਆਂ ਵਾਲਾ ਬੱਚਾ ਨਾ ਉੱਚਾ ਫਿਰਦਾ, ਹੋ ਵੇ ਆਈ ਜਾਂਦਾ ਕੰਧ ਦੇ ਨਾਲ, ਉਹ ਉਹਦੇ ਸਾਹਮਣੇ ਆਈ ਜਾਂਦਾ। ਹੋ ਸਕਦਾ ਤੁਹਾਨੂੰ ਕੈਮਰੇ ਦੇ ਵਿੱਚ ਨਾ ਦਿਖਦਾ ਹੋਵੇ ਹਨਾ, ਕਾਫੀ ਉੱਚਾ ਉਹ, ਤਾਂ ਕਰਕੇ ਨਹੀਂ ਦਿਖਦਾ। ਇਹ ਜ਼ੂਮਿੰਗ ਕੀਤੀ ਤਾਂ ਬਲਰ ਨਾ ਹੋ ਜੇ। ਪੱਲੇ ਵਾਲਾ ਵੀ ਆ, ਢਿੱਡ ਟੋਰੀ ਵਾਲਾ ਵੀ ਨਿਗਾਹ 'ਚ ਤੇ ਡੰਡਿਆਂ ਵਾਲਾ ਵੀ। ਨਾ ਤਾਂ ਕਾਲ ਕਾਂਤਰਾ ਦੀਂਹਦਾ ਆਪਣਾ ਤੇ ਨਾ ਦੂਸਰਾ ਆ ਜਾਂਦਾ ਪੱਲੇ ਵਾਲਾ, ਦੂਜਾ ਕਾਂਤ ਟੂਸੇ ਵਾਲਾ ਨਾ ਉਹ ਦਿਖਦਾ ਵਾ।
ਬਾਕੀ ਕੋਈ ਨਾ, ਹੌਲੀ ਹੌਲੀ ਅੱਡੇ ਦਾ ਲੱਗ ਗਏ ਸਾਰੇ। ਇੱਕ ਬੱਚਾ ਉਹ ਜਿਹੜਾ ਨਵਾਂ ਵਾ ਲਾਲ ਸਿਰਾ, ਉਹਨੂੰ ਆਪਾਂ ਹੁਣ ਲਾਵਾਂਗੇ, ਗਿਝਾਵਾਂਗੇ, ਪੱਕਾ ਹੌਲੀ ਹੌਲੀ ਕਰਾਂਗੇ ਉਹਨੂੰ। ਹੁਣ ਖੁੱਲ੍ਹਾ ਛੱਡਣ ਲੱਗ ਗਏ ਆ ਛਤਰੀ 'ਤੇ, ਅਤੇ ਜਿੱਦਣ ਉਹ ਗੇੜੀ ਪੈ ਗਿਆ ਉੱਦਣ ਫਿਰ ਉਹਨੂੰ ਉਡਾ ਲਿਆ ਕਰਾਂਗੇ ਇਹਨਾਂ ਨਾਲ ਹੀ, ਮਤਲਬ ਘਰ ਦਾ ਪੱਕਾ ਕਰਕੇ ਫੇਰ ਉਡਾਇਆ ਕਰਾਂਗੇ। ਐਂ ਤਾਂ ਨਹੀਂ ਇਹ ਘਬਾ ਆਉਣਗੇ, ਕਿਉਂਕਿ ਨਵਾਂ ਬੱਚਾ ਨਾ ਜਿਹੜਾ ਵੱਡੇ ਕਬੂਤਰਾਂ ਨਾਲ ਛੱਡਣਾ ਨਹੀਂ ਚਾਹੀਦਾ। ਉਹ ਹੁਣ ਖੁੱਲ੍ਹੇ ਹੁੰਦੇ ਪੂਰੇ ਹੈ ਨਾ, ਉਹਨਾਂ ਨੂੰ ਉੱਡਣਾ ਫੁੱਲ ਆਉਂਦਾ, ਉੱਚੇ ਜਾਂਦੇ ਉਹ ਆ ਜਾਂਦੇ ਆ। ਨਵਾਂ ਬੱਚਾ ਉਲਝ ਜਾਂਦਾ ਉਹਨਾਂ ਨਾਲ ਤਾਂ ਜਾ ਵੜਦਾ, ਮੁੜ ਕੇ ਉਹਨੂੰ ਪਤਾ ਨਹੀਂ ਲੱਗਦਾ ਇਹਨੇ ਨਾ ਹੁਣ ਉਤਰਾਂ ਕਿਵੇਂ ਮੈਂ ਥੱਲੇ, ਉੱਚਾ ਤਾਂ ਚੱਲ ਜਾਂਦਾ ਵਾ ਅਤੇ ਉਤਰਿਆ ਤੋਂ ਜਾਂਦਾ ਨਹੀਂ, ਫਿਰ ਉਹ ਪਾਸੇ ਡਿੱਗ ਪੈਂਦਾ ਵਾ, ਉਹ ਸਾਈਡ 'ਤੇ ਉਤਰ ਜਾਂਦਾ ਕਿਤੇ ਆਸੇ ਪਾਸੇ ਦੇ ਏਰੀਏ 'ਚ। ਆਹੀ ਆਪਾਂ ਗਲਤੀ ਕਰਦੇ ਬੱਚਾ ਗਵਾਉਣ 'ਚ, ਮਤਲਬ ਕਿ ਗੁੰਮ ਹੋ ਜਾਂਦਾ ਹੈ ਨਾ, ਡੰਡੇ ਵਾਲਾ ਉਹ ਵੀ ਆਈ ਜਾਂਦਾ। ਬਾਕੀ ਆਪਾਂ ਜੇ ਨਾ ਦੇਖਿਆ ਕੋਈ ਨਹੀਂ, ਦੂਰਬੀਨ ਨਾਲ ਦੇਖ ਲਾਂਗੇ ਫਿਰ ਉਹ ਵੀ ਹੁਣ ਕੱਢਾਂਗੇ ਜਦੋਂ ਹੋਰ ਬੱਚੇ ਲੱਗ ਗਏ ਨਾ, ਜਿੰਨੇ ਵੀ ਹੁਣ ਆਪਣੇ ਕੋਲ ਛੋਟੇ ਸਾਰੇ ਲੱਗ ਗਏ, ਉਦੋਂ ਦੂਰਬੀਨ ਨਾਲ ਦੇਖਿਆ ਕਰਾਂਗੇ, ਫਿਰ ਸਾਰਿਆਂ ਨੂੰ ਇਕੱਠਿਆਂ ਨੂੰ ਉਡਾਇਆ ਕਰਾਂਗੇ। ਥੱਲੇ ਕੁਰਸੀ ਡਾਹ ਕੇ ਮੌਜ ਨਾਲ ਬਹਿ ਜਾ ਕਰਾਂਗੇ ਜਾਂ ਮੰਜਾ ਹੈ ਨਾ, ਅਤੇ ਇਹਨਾਂ 'ਤੇ ਨਿਗਾਹ ਰੱਖਿਆ ਕਰਾਂਗੇ ਸਾਰਿਆਂ 'ਤੇ, ਨਾਲੇ ਤੁਹਾਨੂੰ ਦਿਖਾਇਆ ਕਰਾਂਗੇ ਕਿਹੜਾ ਕਿੰਨਾ ਟਾਈਮ ਕਰਦਾ ਵਾ। ਇੱਕ ਛੋਟਾ ਮੋਬਾਇਲ ਜਾਂ ਘੜੀ ਕੋਲੇ ਰੱਖਿਆ ਕਰਾਂਗੇ, ਟਾਈਮ ਤੁਹਾਨੂੰ ਦੱਸਿਆ ਕਰਾਂਗੇ। ਸਵੇਰੇ ਵੀਡੀਓ ਸ਼ੂਟ ਕਰ ਲਿਆ ਕਰਾਂਗੇ ਵੀ ਇੰਨੇ ਵਜੇ ਛੱਡੇ ਆ ਭਾਈ, ਅਤੇ ਕਿਹੜਾ ਕਿੰਨੇ ਵਜੇ ਆ ਕੇ ਬਹਿੰਦਾ ਉਹ ਤੁਹਾਨੂੰ ਦਿਖਾਈ ਚੱਲਿਆ ਕਰਾਂਗੇ। ਬਾਕੀ ਆਹ ਫਿਰਦੇ ਦੂਜੇ ਤਾਂ ਕੁਛ ਭਾਪੇ ਦੇ ਆ ਸਾਰੇ ਬੱਚੇ ਜਿਹੜੇ ਨਾਲ ਫਿਰਦੇ ਆ, ਸਾਤੇ ਵਾਲਾ, ਦੋ ਰੋਜੇ ਜੇ, ਉਹ ਆਉਂਦਾ ਡੰਡੇ ਵਾਲਾ। ਇਹ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਕਿੱਧਰ ਗਿਆ? ਉਹ ਪਿੱਛੇ ਮੁੜ ਗਿਆ। ਮੈਂ ਤੁਹਾਨੂੰ ਦਿਖਾ ਦੇਣਾ ਸੀ ਮਾੜਾ ਜਿਹਾ। ਵਾਹਵਾ ਉੱਚੇ ਸੀਗੇ ਸਾਰੇ ਜਦੋਂ ਮੈਂ ਸਵੇਰੇ ਛੱਡੇ ਨਾ, ਚਾਰੇ ਪੰਜੇ, ਢਿੱਡ ਟੋਰੀ ਵਾਲਾ, ਪੱਲੇ ਵਾਲਾ, ਕਾਂਤ ਟੂਸੇ ਵਾਲਾ ਅਤੇ ਕਾਲ ਕਾਂਤਰਾ, ਡੰਡਿਆਂ ਵਾਲਾ, ਸਾਰੇ ਆਹ ਆ ਗਏ ਦੋਨੇ। ਹੁਣ ਨਹੀਂ ਜਾਂਦਾ ਕਿਤੇ ਢਿੱਡ ਟੋਰੀ ਵਾਲਾ, ਹੁਣ ਤਾਂ ਜੇ ਮੈਂ ਹੋਵਾਂ ਨਾ ਹੋਵਾਂ ਹੈ ਨਾ, ਭੜਕਾਵਾਂ ਨਾ ਭੜਕਾਵਾਂ ਛਤਰੀ, ਆਪੇ ਆ ਜਾਂਦਾ ਵਾ, ਸਿਆਣਾ ਹੋ ਗਿਆ ਹੁਣ ਤਾਂ, ਘਰ ਦਾ ਪੂਰਾ ਪੱਕਾ ਹੋ ਗਿਆ ਜਾਣੀ ਦਾ, ਛਤਰੀ ਹਿਲਾਉਣ ਦੀ ਲੋੜ ਨਹੀਂ। ਉਹ ਆ ਗਿਆ ਡੰਡੇ ਵਾਲਾ, ਹੋ ਜਾਂਦਾ ਹੋ ਜਾਂਦਾ। ਓਏ ਹਜੇ ਤੈਨੂੰ ਬਹਿਣ ਨੂੰ ਕੀ ਹੈ ਯਾਰ। ਇੱਕ ਜੋ ਥੱਲੇ ਕਬੂਤਰ ਫਿਰਦੇ ਹੁੰਦੇ ਨਾ, ਨੈੱਟ 'ਚ ਤਾਂ ਆਪਾਂ ਨਹੀਂ ਖੋਲ੍ਹੇ, ਜਿਵੇਂ ਮਤਲਬ ਜਾਲ 'ਚ ਜਾਂ ਛਤਰੀ 'ਤੇ ਖੁੱਲ੍ਹੇ ਬੈਠੇ, ਉਹਨਾਂ ਨੂੰ ਦੇਖ ਕੇ ਨਾ ਇਹਨਾਂ ਦਾ ਬਾਹਲਾ ਮਨ ਪਤਲਾ ਪੈਂਦਾ, ਉਹਦੀ ਥੱਲੇ ਆਉਣ ਨੂੰ ਕਰਦੇ ਆ, ਪਿੱਛੇ ਦੀ ਥੱਲੇ ਚਲੇ ਗਏ, ਉਹ ਥੱਲੇ ਬੈਠੇ ਆ। ਉਹ ਆ ਗਏ ਡੰਡਿਆਂ ਵਾਲਾ, ਚਮਕ ਜੀ ਦਿਖਦੀ ਹੋਣੀ ਮਾੜੀ ਜਿਹੀ ਹੋ ਜਾਂਦਾ ਉਹਦੇ। ਤੇ ਬਾਕੀ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਨੇ ਆ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਬਾਏ ਮਿੱਤਰੋ।